ਸਤਿ ਸ੍ਰੀ ਅਕਾਲ ਦੋਸਤੋ, ਸਾਡੇ ਇੱਕ ਹੋਰ ਵਲੋਗ ਦੇ ਵਿੱਚ ਤੇ ਇਸ ਵਾਰੀ ਮੇਰੇ ਨਾਲ ਗਿਫਟੂ ਬਾਈ। ਔਰ ਗਿਫਟੂ ਬਾਈ, ਅਸੀਂ ਕਿੱਥੇ ਜਾ ਰਹੇ ਹਾਂ ਘੁੰਮਣ?
tauranga ਭਾਈ।
tauranga ਜਾ ਰਹੇ ਹਾਂ। ਸੋ tauranga ਤੋਂ ਬਾਅਦ ਗਿਫਟੂ ਬਾਈ ਨੂੰ ਅਸੀਂ ਛੱਡਣਾ tauranga, ਉਸ ਤੋਂ ਬਾਅਦ ਅਸੀਂ ਜਾਣਾ ਜੀ ਰੋਟੋਰੂਆ, ਔਰ ਰੋਟੋਰੂਆ ਤੋਂ ਬਾਅਦ ਫਿਰ ਅਸੀਂ ਟਾਪੂ, ਫਿਰ ਉਸ ਤੋਂ ਬਾਅਦ ਕਿਹੜਾ ਫੋਲ ਸੀਗਾ?
ਹੁੱਕਾ ਫੋਲ ਮੇ ਵੀ।
ਹੁੱਕਾ ਫੋਲ। ਸੋ ਸਾਡੇ ਦੋ ਬੰਦੇ ਅੱਗੇ ਗਏ ਆ ਜਿਹੜੇ ਸਾਨੂੰ Napier ਟੱਕਰਨਗੇ। ਉਸ ਤੋਂ ਬਾਅਦ ਅੱਗੇ ਦੇਖਦੇ ਹਾਂ, ਝਾਲੀ ਖਿਲਾਰਨਾ ਵੈਸੇ ਉਹਨਾਂ ਨੇ, ਬਟ ਇੱਕ ਵਾਰੀ ਦੇਖਦੇ ਹਾਂ ਮਿਲ ਕੇ। ਇੱਥੇ ਇੱਕ ਚੀਜ਼ ਹੈ ਆਪਣਾ, ਜਦੋਂ ਅੱਗੇ ਮੁੜੇਗਾ ਨਾ ਲੈਫਟ ਸਾਈਡ, ਓਨੈਸਟੀ ਸ਼ੋਪ ਸੁਣਿਆ?
ਹੂੰ ਹੂੰ।
ਓਨੈਸਟੀ ਸ਼ੋਪ ਇਸ ਕੰਟਰੀ 'ਚ ਦੇਖੀ ਹੈ ਕਦੀ?
ਆਹੋ, ਇਹੀ ਜਿਹੜੀ ਮੈਂ ਦੇਖੀ।
ਇੱਥੇ ਹੈਗੀ ਇੱਕ, ਮੈਂ ਕੱਲ ਵੀਡੀਓ ਪਾਈ ਇੱਕ ਓਨੈਸਟੀ ਸ਼ੋਪ ਵਾਲੀ। ਹੇਸਟਿੰਗ 'ਚ ਇੱਕ ਹੀ ਹੈ, ਪਰ ਮੇਰੇ ਖਿਆਲ ਜਦੋਂ ਮੈਂ ਆ ਰਿਹਾ ਸੀ ਨਾ ਆਕਲੈਂਡ ਤੋਂ, ਉਦੋਂ ਰਸਤੇ 'ਚ ਬਹੁਤ ਆਈਆਂ।
ਹੂੰ। ਉਹ ਹਰ ਇੱਕ ਜਗ੍ਹਾ ਹੈਗੀਆਂ।
ਹਾਂ, ਮਤਲਬ ਇਮਾਨਦਾਰੀ ਜਿੰਦਾ ਇਸ ਕੰਟਰੀ 'ਚ ਅਜੇ ਵੀ, ਬਸ ਸਿਰਫ ਗੋਰਿਆਂ ਕੋਲ ਵੀਰੇ, ਪੰਜਾਬੀਆਂ ਕੋਲ ਨਹੀਂ।
ਹੂੰ।
ਪੰਜਾਬੀਆਂ ਕੋਲ ਤਾਂ ਇੱਕੋ ਚੀਜ਼ ਜਿੰਦਾ, ਪੈਸਾ ਮਿਲ ਜੇ ਬਸ, ਜਿਵੇਂ ਮਰਜ਼ੀ ਮਿਲ ਜੇ, ਰੱਬ ਦੀ ਮਿਹਰ ਨਾਲ ਪੈਸਾ ਮਿਲ ਜੇ। ਹਾਂਜੀ ਭਾਜੀ, ਕਿੱਧਰ ਦੀ ਤਿਆਰੀ ਆ?
ਹਾਂਜੀ, ਭਾਰਤ ਜਾਣ ਦੀ।
ਕਿੱਧਰ ਦੀ ਤਿਆਰੀ ਆ? ਭਾਰਤ ਜਾ ਰਹੇ ਆ?
tauranga।
ਚਲੋ ਰੱਬ ਤੇਰੀ ਸੁਣੇ ਛੇਤੀ। ਸੋ ਲੋ ਜੀ, ਮੁੰਡੇ ਪਹੁੰਚ ਗਿਆ ਏ ਸ਼ਕਤੀ ਵਾਟਰ ਲੈਣ ਵਾਸਤੇ, ਕਿਉਂਕਿ ਰਸਤਾ ਲੰਬਾ ਆ ਤੇ ਕੁਝ ਦੋ ਘੁੱਟ ਲਾਈ ਹੋਊਗੀ ਤੇ ਰਸਤਾ ਸੌਖਾ ਕੱਟਿਆ ਜਾਏਗਾ। ਸੋ ਸ਼ਕਤੀ ਵਾਟਰ ਲੈਣ ਤੋਂ ਬਾਅਦ ਅਸੀਂ ਲੋ ਜੀ ਗੱਡੀ ਦੀ ਸਪੀਡ ਖਿੱਚਤੀ ਹੈ ਜੀ, ਔਰ ਚੱਲ ਪਏ ਹਾਂ ਆਪਾਂ ਆਪਣੀ ਅਗਲੀ ਮੰਜ਼ਿਲ ਵੱਲ ਨੂੰ, ਜੋ ਕਿ ਹੈ ਜੀ ਟੀ ਪੁੱਕੀ, ਜਿੱਥੇ ਯਾਰਾਂ ਨੂੰ ਮਿਲਣਾ ਆ। ਸੋ ਆਜੋ ਦੋਸਤੋ, ਰਸਤੇ ਦੇ ਸੀਨ ਤੁਹਾਨੂੰ ਦਿਖਾਉਂਦੇ ਜਾਵਾਂਗੇ। ਸੋ ਟੀ ਪੁੱਕੀ ਚੱਲਦੇ ਹਾਂ, ਰਸਤੇ 'ਚ ਫਿਰ ਕਿਤੇ ਜੇ ਬ੍ਰੇਕ ਵੱਜੀ ਤੇ ਉਹ ਵੀ ਵੀਡੀਓ ਬਣਾ ਕੇ ਪਾਉਂਦੇ ਆ ਜੀ। ਆਜੋ ਫਿਰ ਚੱਲਦੇ ਹਾਂ। ਸੋ ਚਲਦੇ ਚਲਦੇ ਜੀ ਰਸਤੇ ਦੇ ਵਿੱਚ ਇੱਕ ਹੋਰ ਜਗ੍ਹਾ ਆਈ ਜੀ, ਔਰ ਇੱਥੇ ਦੇਖੋ ਤੁਸੀਂ ਭੇਡਾਂ ਕਿੰਨੇ ਮਸਤ ਤਰੀਕੇ ਨਾਲ ਚੱਲ ਰਹੀਆਂ ਨੇ। ਠੰਡਾ ਮੌਸਮ ਹੈ ਜੀ, ਆਸਮਾਨ ਬਿਲਕੁਲ ਧਰਤੀ ਨੂੰ ਛੂਹ ਰਿਹਾ ਏ, ਔਰ ਮਿੰਨੀ ਮਿੰਨੀ ਫੂਰ ਪੈ ਰਹੀ ਹੈ, ਬਾਰਿਸ਼ ਪੈ ਰਹੀ ਹੈ, ਬਟ ਨਜ਼ਾਰਾ ਹੈ ਜੀ। ਦੇਖੋ ਅਗਰ ਇੰਡੀਆ 'ਚ ਅਗਰ ਕਿਸੇ ਕੋਲ ਭੇਡਾਂ ਹੋਣ ਤੇ ਉਹਨੂੰ ਗੱਡਰੀਆ ਕਿਹਾ ਜਾਂਦਾ, ਬਟ ਇੱਥੇ ਗੋਰੇ ਰੱਖਦੇ ਆ। ਸੋ ਲੱਖਾਂ ਡਾਲਰ ਕਮਾਉਂਦੇ ਆ, ਨਾਲੇ ਮੀਟ ਵੇਚਦੇ ਆ, ਨਾਲੇ ਇਹਨਾਂ ਦੀ ਉੱਨ ਵੇਚਦੇ ਆ। ਸੋ ਇਸ ਕਰਕੇ ਕੰਮ ਛੋਟਾ ਵੱਡਾ ਕੋਈ ਨਹੀਂ, ਜੋ ਆਂਦਾ ਧੱਕੀ ਚੱਲਿਆ ਕਰੋ। ਸਾਨੂੰ ਵੀ ਇੱਥੇ ਹੀ ਆ ਕੇ ਅਕਲ ਆਈ ਆ, ਇੰਡੀਆ ਸਾਨੂੰ ਵੀ ਲੱਗਦਾ ਸੀਗਾ ਇਹ ਕੰਮ ਮਾੜਾ ਤੇ ਉਹ ਕੰਮ ਚੰਗਾ ਹੈ। ਹੁਣ ਜਿਹੜੇ ਜਿਹੜੇ ਵਿਚਾਰੇ ਵਾਪਸ ਚਲੇ ਗਏ ਆ ਜਾਂ ਜੋ ਵੀ ਇੱਥੇ ਰਹਿੰਦੇ ਆ, ਮਿਹਨਤਾਂ ਕਰਦੇ ਆ, ਸਭ ਨੂੰ ਕੰਮ ਸਾਰੇ ਸੌਖੇ ਲੱਗਦੇ ਆ। ਲੋ ਜੀ, ਅਸੀਂ ਰੁਕੇ ਹਾਂ ਰਸਤੇ 'ਚ ਔਰ ਮੁੰਡੇ ਲਾ ਰਹੇ ਆ ਪੈਗ। ਠੀਕ ਹੈ ਜੀ, ਕਿਆ ਬਾਤ ਹੈ। ਹਾਂਜੀ ਪ੍ਰਧਾਨ ਸਾਹਿਬ, ਕਰੋ ਸ਼ੁਰੂ।
ਚਾਚਾ, ਪੀਣ ਵਾਲੇ ਜਿਹੜੇ ਉਹਨਾਂ ਨੂੰ ਬਾਹਰ ਤੇ ਕੱਢ, ਗੱਡੀ ਤੋਂ ਬਾਹਰ ਤੇ ਕੱਢ ਪੀਣ ਵਾਲੇ।
ਫੁੱਲ ਨਜ਼ਾਰਾ।
ਵਧੀਆ ਭਾਜੀ, ਤੁਸੀਂ ਸੁਣਾਓ?
ਵਧੀਆ ਵਧੀਆ।
ਕਿੱਦਾਂ ਪ੍ਰਧਾਨ ਸਾਹਿਬ?
ਵਧੀਆ ਜੀ, ਵਧੀਆ।
ਕਿੱਦਾਂ ਬਾਈ? ਲੈ ਮੈਂ ਵੀਡੀਓ ਬਣਾ ਲਈਏ ਬਾਈਆਂ ਦੇ ਨਾਲ। ਕਿਆ ਬਾਤ ਹੈ ਬਾਈ ਜੀ। ਕਿੱਦਾਂ ਭਾਜੀ, ਕਾਇਮ ਹੋ?
ਕਿੱਦਾਂ ਉਸਤਾਦ? ਕੰਮ ਉਹ ਰਾਹ ਬੰਦ ਹੋ ਗਿਆ।
ਕਿੱਦਾਂ ਬਾਈ? ਆਪ ਨੂੰ ਅਸੀਂ ਚੱਲ ਪਏ ਹਾਂ tauranga ਗੁਰਦੁਆਰੇ। ਕਿੱਥੇ ਜਾ ਰਹੇ ਹਾਂ ਗਿੱਲ ਸਾਹਿਬ?
tauranga ਗੁਰਦੁਆਰੇ ਜਾ ਰਹੇ ਹਾਂ।
tauranga ਗੁਰਦੁਆਰੇ। ਪਾਪੀ ਲੋਕ ਜਾ ਰਹੇ ਨੇ ਜੀ ਮੱਥਾ ਟੇਕਣ, ਤਾਂ ਕਿ ਰੱਬ ਦਾ ਨਾਮ ਲੈਣਾ ਵੀ ਜ਼ਰੂਰੀ ਹੈ ਬਈ। ਕਿਉਂ?
ਹਾਂਜੀ।
ਬੇਸ਼ੱਕ ਅਸੀਂ ਮਹੀਨੇ 'ਚ ਇੱਕ ਅੱਧੀ ਵਾਰੀ ਜਾਂਦੇ ਹਾਂ, ਬਟ ਜਾਂਦੇ ਜ਼ਰੂਰ ਹਾਂ। ਸੋ ਗੁਰੂ ਘਰ ਮੱਥਾ ਟੇਕਦੇ ਹਾਂ ਚੱਲ ਕੇ, ਰੱਬ ਦਾ ਆਸ਼ੀਰਵਾਦ ਲਈਏ। ਕਰਨੇ ਤੇ ਪਾਪ ਹੀ ਨੇ ਮੁੜ ਕੇ, ਪਰ ਦੱਸ ਕੇ ਕਰੀਏ ਥੋੜੇ। ਇਹ ਹੈ ਜੀ tauranga ਦੀ ਮਾਰਕੀਟ। ਇਸ ਟਾਈਮ ਘੁੰਮ ਰਹੇ ਹਾਂ tauranga ਦੇ ਵਿੱਚ, ਜਿਹੜਾ ਪੰਜਾਬੀਆਂ ਦਾ ਗੜ੍ਹ ਹੈ ਓਕਲੈਂਡ ਤੋਂ ਬਾਅਦ। ਓਕਲੈਂਡ ਦੇ ਵਿੱਚ ਪਹਿਲਾਂ ਟਾਕਾਨੀਨੀ, ਪਾਪਾ ਟੋਏ ਟੋਏ, ਉਸ ਤੋਂ ਬਾਅਦ ਪਾਪਾਕੁਰਾ, ਮਨਰੇਵਾ, ਮਨਕਊ, ਪੰਜਾਬੀ ਪੰਜਾਬੀ ਵਸਿਆ ਪਿਆ ਜਾਂ ਫਿਰ ਵਸਿਆ ਪਿਆ tauranga ਦੇ ਵਿੱਚ। ਇੱਥੇ ਕਿਤੇ ਵੀ ਜਾਓ, ਕੋਈ ਜ਼ਰੂਰਤ ਨਹੀਂ ਅੰਗਰੇਜ਼ੀ ਬੋਲਣ ਦੀ, ਜਾ ਕੇ ਸਤਿ ਸ੍ਰੀ ਅਕਾਲ ਬੁਲਾਓ, ਭਾਵੇਂ ਗੋਰਾ ਵੀ ਹੋਵੇ, ਉਹ ਵੀ ਤੁਹਾਨੂੰ ਪੰਜਾਬੀ 'ਚ ਹੀ ਸਮਾਨ ਦਊਗਾ, ਜਿੰਨੀ ਕੁ ਪੰਜਾਬੀਆਂ ਨੇ ਸਿਖਾਈ ਹੋਈ ਆ। ਸੋ ਲਓ ਜੀ ਦੋਸਤੋ, ਅਸੀਂ ਪਹੁੰਚ ਚੱਲੇ ਹਾਂ ਜੀ ਗੁਰਦੁਆਰਾ ਸਾਹਿਬ ਔਰ ਗੁਰਦੁਆਰਾ ਸਾਹਿਬ ਮੱਥਾ ਟੇਕਦੇ ਹਾਂ ਜੀ, ਲੰਗਰ ਛਕਦੇ ਹਾਂ ਔਰ ਉਸ ਤੋਂ ਬਾਅਦ ਅਸੀਂ ਚੱਲਦੇ ਹਾਂ ਜੀ ਗਿਫਟੂ ਬਾਈ ਨੂੰ ਮਿਲਣ ਵਾਸਤੇ ਮਣੀ ਬਾਈ ਹਰਾਂ ਦੇ ਯਾਰਡ ਤੇ। ਸੋ ਆ ਜਾਓ ਦੋਸਤੋ, ਗੁਰੂ ਘਰ ਵੇਖੀਏ, ਮੱਥਾ ਟੇਕੀਏ ਜੀ, ਦਰਸ਼ਨ ਕਰਦੇ ਹਾਂ ਜੀ ਵਾਹਿਗੁਰੂ ਦੇ, ਫਿਰ ਚੱਲਦੇ ਹਾਂ ਅੱਗੇ ਜੀ। ਸੋ ਗੁਰਦੁਆਰਾ ਸਾਹਿਬ ਮੱਥਾ ਟੇਕਣ ਤੋਂ ਬਾਅਦ ਅਸੀਂ ਪਹੁੰਚ ਰਹੇ ਹਾਂ ਜੀ ਮਨੀ ਬਾਈ ਦੇ ਯਾਰਡ ਤੇ। ਕਾਰਡ ਮੈਂ ਮੈਂਸ਼ਨ ਕਰਤਾ ਜੀ। ਸੋ ਕਿਸੇ ਤਰ੍ਹਾਂ ਦੀ ਨਵੀਂ ਜਾਂ ਪੁਰਾਣੀ ਗੱਡੀ ਅਗਰ ਤੁਸੀਂ ਖਰੀਦਣੀ ਹੈ, ਵੇਚਣੀ ਹੈ, ਸੋ ਤੁਸੀਂ ਇਸ ਨੰਬਰ ਤੇ ਕੰਟੈਕਟ ਕਰ ਸਕਦੇ ਹੋ, ਤੁਹਾਨੂੰ ਬੈਸਟ ਡੀਲ ਮਿਲੂਗੀ। ਔਰ ਇਸ ਤੋਂ ਬਾਅਦ ਅਸੀਂ ਬਾਈ ਨੂੰ ਮਿਲੇ ਔਰ ਫਿਰ ਆਪਾਂ ਜਾਣਾ ਜੀ ਕੌਫੀ ਪੀਣ ਵਾਸਤੇ। ਸੋ ਆ ਜਾਓ ਬਾਈ, ਮਿਲਦੇ ਹਾਂ ਕੌਫੀ ਵਾਸਤੇ ਔਰ ਚੱਲਦੇ ਹਾਂ ਇੱਕ ਇੱਥੇ ਨੇੜੇ ਤੇੜੇ ਕਿਸੇ ਪੈਟਰੋਲ ਪੰਪ ਤੇ, ਜਿੱਥੋਂ ਅਸੀਂ ਕੌਫੀ ਖਰੀਦ ਸਕੀਏ, ਔਰ ਉਸ ਤੋਂ ਬਾਅਦ ਫਿਰ ਚੱਲਦੇ ਹਾਂ ਜੀ ਗਾਂਹ ਨੂੰ। ਆ ਜਾਓ ਦੋਸਤੋ।
ਜੋ ਇੱਥੇ ਦਾ ਸਭ ਤੋਂ ਬੈਸਟ ਸੀ ਨਾ, ਉਹ ਇਹ ਹੈ ਕਿ ਇੱਥੇ ਹਰ ਬੰਦਾ ਪ੍ਰੀਪੇ ਕਰਕੇ ਜਾਂ ਤੇਲ ਭਰ ਕੇ ਉਸ ਤੋਂ ਬਾਅਦ ਫਿਰ ਪੇ ਕਰਦਾ ਆ। ਠੀਕ ਹੈ ਜੀ। ਔਰ ਅਸੀਂ ਵੀ ਰੁਕੇ ਹਾਂ ਜੀ ਇੱਥੇ, ਸਵੇਰੇ ਸਵੇਰੇ ਆਏ ਹਾਂ ਨਹਾ ਧੋ ਕੇ ਕੌਫੀ ਪੀਣ ਵਾਸਤੇ, ਖੁੱਲ ਜਾ ਸਿਮ ਸਿਮ। ਠੀਕ ਹੈ ਜੀ। ਔਰ ਹਰ ਚੀਜ਼ ਅਵੇਲੇਬਲ ਹੁੰਦੀ ਇੱਥੇ, ਕਿਸੇ ਨੇ ਕੁਝ ਖਾਣ ਵਾਸਤੇ ਲੈਣਾ ਆ ਜਾਂ ਪੀਣ ਵਾਸਤੇ ਲੈਣਾ, ਕੋਲਡ ਡਰਿੰਕਸ ਵਗੈਰਾ, ਹਰੇਕ ਚੀਜ਼ ਅਵੇਲੇਬਲ ਹੁੰਦੀ ਹੈ। ਲਓ ਜੀ, ਸਾਡੀ ਬਣ ਗਈ ਕੌਫੀ ਵਿਦ ਮਾਰਸ਼ਮੈਲੋ। ਸੋ ਯਾਰਡ ਤੋਂ ਬਾਅਦ ਅਸੀਂ ਆਏ ਹਾਂ ਜੀ ਡੋਮੀਨੋਜ਼, ਜਿੱਥੇ ਬਾਈ ਜੀ ਨੇ ਸਾਡੀ ਗੱਡੀ ਲਵਾਈ ਪਾਰਕਿੰਗ, ਕਿਉਂਕਿ ਬਲੈਕ ਕਾਰ ਨਿਕਲ ਰਹੀ ਸੀ ਔਰ ਸਪੇਸ ਆਪਣੇ ਕੋਲ ਸੀਗਾ। ਔਰ ਮੁੰਡੇ ਕਰ ਰਹੇ ਨੇ ਇੰਜੋਏ ਜੀ ਫੁੱਲ ਡੋਮੀਨੋਜ਼ ਦੇ ਅੰਦਰ with cold drink and pizza. ਠੀਕ ਹੈ ਜੀ। ਔਰ ਇਸ ਤੋਂ ਬਾਅਦ ਫਿਰ ਅਸੀਂ ਮਿਲਦੇ ਹਾਂ ਜੀ ਅੱਗੇ ਪੋਰਟ ਤੇ। ਠੀਕ ਹੈ ਜੀ, ਮੰਗਾਨੂਈ ਬੀਚ ਤੇ, ਔਰ ਘੁੰਮਦੇ ਹਾਂ, ਲੈਂਦੇ ਹਾਂ ਨਜ਼ਾਰੇ। ਆਜੋ ਦੋਸਤੋ। ਲੋ ਜੀ, ਮੁੰਡਿਆਂ ਦਾ ਹੁਣ ਟੂਰ ਹੈ ਇੱਥੋਂ ਦੀ ਮਾਊਂਟ ਜਾਣ ਦਾ, ਡੋਮੀਨੋਜ਼ ਦੇ ਪੀਜ਼ੇ ਖਾਣ ਤੋਂ ਬਾਅਦ। ਠੀਕ ਹੈ ਜੀ, ਗੱਡੀਆਂ ਲਾਈਆਂ ਹੋਈਆਂ ਮੁੰਡਿਆਂ ਨੇ। ਲੋ ਜੀ, ਮੁੰਡੇ ਚੱਲ ਪਏ ਆ ਮਾਊਂਟ ਬੀਚ ਵੱਲ। ਗਿੱਲ ਸਾਹਿਬ ਨਾਲ ਬੈਠੇ ਨੇ ਸਾਡੇ ਪਾਲੀ ਸਾਹਿਬ। ਇੱਕ ਮੁੰਡਾ ਮੇਰੇ ਖਿਆਲ ਉਤਰ ਕੇ ਦੂਜੇ ਵੈਨ ਚ ਹੋ ਗਿਆ ਹਨਾ। ਅੱਛਾ, ਵੇਖਣ ਵਾਲੀ ਇੱਕ ਗੱਲ ਹੈ ਜੀ, ਤੁਸੀਂ ਨਿਊਜ਼ੀਲੈਂਡ ਦੀ ਕਿਸੇ ਵੀ ਸਿਟੀ ਚਲੇ ਜਾਓ, ਕਿਸੇ ਵੀ ਸ਼ਹਿਰ ਜਾਂ ਸਟੇਟ ਦੇ ਵਿੱਚ ਚਲੇ ਜਾਓ, ਤੁਹਾਨੂੰ ਖੂਬਸੂਰਤੀ ਇੱਕ ਤੋਂ ਇੱਕ ਮਿਲੇਗੀ। ਕਿਉਂਕਿ ਤੇ ਪਿਛਲੇ ਵਲੋਗਸ ਦੇ ਵਿੱਚ ਵੀ ਜੋ ਮੈਂ ਬਣਾਇਆ ਆ, ਉਸ ਵਲੋਗਸ 'ਚ ਵੀ ਅਗਰ ਦੇਖੋਗੇ ਤੁਸੀਂ ਤਾਂ ਖੂਬਸੂਰਤੀ ਕਾਫੀ ਅੱਛੀ ਹੈ। ਠੀਕ ਹੈ ਜੀ। ਔਰ ਇਸ ਵਾਰੀ ਤੇ ਅਸੀਂ ਘੁੰਮ ਰਹੇ ਹਾਂ ਜੀ tauranga ਦੇ ਵਿੱਚ, ਔਰ tauranga city ਵੈਸੇ ਵੀ ਬਹੁਤ ਖੂਬਸੂਰਤ ਹੈ। ਠੀਕ ਹੈ ਜੀ। ਸੋ ਅਸੀਂ ਪਹੁੰਚ ਚੁੱਕੇ ਹਾਂ ਜੀ ਬੀਚ ਤੇ। ਸੋ ਆਜੋ ਦੋਸਤੋ, ਹੁਣ ਇੱਥੇ ਦੇ ਨਜ਼ਾਰੇ ਦਿਖਾਉਂਦੇ ਹਾਂ ਤੁਹਾਨੂੰ।
ਇਹ ਬਾਈ ਹਰੀ ਬੈਠੇ ਵੇਟ ਕਰਦੇ, ਪਾਰਕਿੰਗ ਇਹਨਾਂ ਨੂੰ ਲੱਭੀ ਤੇ ਸਾਨੂੰ ਲੱਭੀ ਨਹੀਂ, ਪਰ ਇਹਨਾਂ ਨੂੰ ਬਹਿਣ ਨੂੰ ਜਗ੍ਹਾ ਮਿਲ ਗਈ ਇੱਕ ਬੂਟੇ ਥੱਲੇ ਪਿੰਡ ਵਾਂਗੂ। ਬਿਲਕੁਲ। ਸੋ ਆਜੋ ਦੋਸਤੋ, ਸਭ ਤੋਂ ਪਹਿਲਾਂ ਮੈਂ ਪ੍ਰੋਪਰ ਬੀਚ ਤੁਹਾਨੂੰ ਦਿਖਾਣਾ, ਸਾਰੇ ਸੀਨ ਦਿਖਾਣਾ ਆ। ਕਾਫੀ ਘੈਂਟ ਸੀਨ ਨੇ ਇੱਥੇ ਦੇ, ਠੀਕ ਹੈ ਜੀ। ਖੂਬਸੂਰਤੀ ਇੱਕ ਤੋਂ ਇੱਕ ਹੈ ਸੋਹਣੀ, ਦੁਨੀਆ ਘੁੰਮ ਰਹੀ ਹੈ, ਸੈਟਰਡੇ ਸੰਡੇ ਦੇ ਨਜ਼ਾਰੇ ਲੈ ਰਹੀ ਹੈ। ਸੋ ਇੱਥੇ ਦੇ ਗੋਰਿਆਂ ਦਾ ਸਭ ਤੋਂ ਬੈਸਟ ਪਾਰਟ ਲਾਈਫ ਦਾ ਇਹੀ ਹੁੰਦਾ ਕਿ ਇਹ 5 ਦਿਨ ਕਮਾਉਂਦੇ ਨੇ ਤੇ 2 ਦਿਨ ਉਡਾਉਂਦੇ ਨੇ, ਠੀਕ ਹੈ ਜੀ, ਔਰ ਫੁੱਲ ਇੰਜੋਏ ਕਰਦੇ ਨੇ। ਫਿਕਰ ਫਾਕਾ ਹੈ ਨਹੀਂ, ਕਿਉਂਕਿ ਆਪਣੇ ਬੰਦਿਆਂ ਨੂੰ ਦੋ ਹੀ ਫਿਕਰ ਹੁੰਦੇ ਆ, ਪੈਸਾ ਜੋੜ ਲਈਏ, ਜੇ ਕਿਤੇ ਬਿਮਾਰ ਹੋ ਗਏ ਤਾਂ ਪੈਸਾ ਕੰਮ ਆ ਜੂ, ਜਾਂ ਫਿਰ ਸਾਨੂੰ ਬੱਚਿਆਂ ਵਾਸਤੇ ਜੋੜਨਾ ਪੈਂਦਾ ਆ। ਇੱਥੇ ਦੋਨੋਂ ਫਿਕਰ ਸਰਕਾਰ ਨੇ ਮੁਕਾਏ ਹੋਏ ਆ, ਠੀਕ ਹੈ ਜੀ। ਦੋਨੋਂ ਚੀਜ਼ਾਂ ਸਰਕਾਰ ਤੇ ਡਿਪੈਂਡ ਨੇ। ਸੋ ਸਰਕਾਰ ਟੈਕਸ ਕੱਟਦੀ ਆ, ਕਰਪਸ਼ਨ ਨਾਮ ਦੀ ਚੀਜ਼ ਨਹੀਂ ਹੈਗੀ, ਚੋਰੀ ਨਾਮ ਦੀ ਚੀਜ਼ ਨਹੀਂ ਹੈਗੀ ਨਿਊਜ਼ੀਲੈਂਡ ਦੇ ਅੰਦਰ। ਔਰ ਦੇਖੋ ਕਿੰਨੇ ਫ੍ਰੀ ਮਾਈਂਡ ਹੋ ਗਏ ਇਹ ਲੋਕ, ਨਜ਼ਾਰੇ ਲੈ ਰਹੇ ਆ। ਸੋ ਆਪਣੇ ਬੰਦੇ ਜਿੰਨੇ ਆਉਂਦੇ ਆ ਮੇਰੇ ਵਰਗੇ, ਉਹ ਸਿਰਫ ਕੰਮ ਦੇ ਸਟ੍ਰੈਸ 'ਚ ਰਹਿੰਦੇ ਆ, ਠੀਕ ਹੈ ਜੀ। ਸੋ ਉਹ ਆ ਕੇ ਇੱਥੇ ਹੋਰ ਸਟ੍ਰੈਸ 'ਚ ਹੋ ਜਾਂਦੇ ਆ, ਯਾਰ ਇਹ ਲੋਕ ਕਿੰਨੇ ਖੁਸ਼ ਨੇ, ਅਸੀਂ ਫਿਰ ਖੁਸ਼ ਨਹੀਂ ਹੈਗੇ। ਸੋ ਜ਼ਿੰਦਗੀ ਜੀ ਰਹੇ ਨੇ ਜੀ ਇਹ ਲੋਕ, ਤਾਂ ਹੀ ਇਹਨਾਂ ਦੀ ਲਾਈਫ ਵੀ ਲੰਬੀ, ਇਹਨਾਂ ਦੀ ਏਜ ਵੀ ਜ਼ਿਆਦਾ ਆ। ਸੋ ਆਜੋ ਦੋਸਤੋ, ਘੁੰਮਣ ਤੋਂ ਬਾਅਦ ਅਸੀਂ ਚੱਲਦੇ ਹਾਂ ਜੀ ਹਿੱਲ ਟਰੈਕਿੰਗ ਤੇ, ਕਿਉਂਕਿ ਮੇਰੇ ਨਾਲ ਦੇ ਬੇਲੀ ਜਾ ਚੁੱਕੇ ਔਰ ਮੈਂ ਰਹਿ ਚੁੱਕਿਆ ਜੀ ਪਿੱਛੇ। ਸੋ ਉਸ ਤੋਂ ਬਾਅਦ ਆਪਾਂ ਹਿੱਲ ਟਰੈਕਿੰਗ ਕਰਦੇ ਹਾਂ ਔਰ ਹਿੱਲ ਟਰੈਕਿੰਗ ਤੋਂ ਬਾਅਦ ਫਿਰ ਆਪਾਂ ਅੱਗੇ ਚੱਲਦੇ ਹਾਂ ਜੀ। ਆਜੋ ਦੋਸਤੋ। ਸੋ ਮੈਂ ਬਣਾਈ ਹੈ ਜੀ ਪੂਰੇ ਬੀਚ ਦੀ ਮੂਵੀ ਸਾਈਡ ਤੇ ਘੁੰਮ ਕੇ। ਸੋ ਉਸ ਤੋਂ ਪਹਿਲਾਂ ਮੇਰੇ ਫਰੈਂਡ ਜਾ ਚੁੱਕੇ ਅੱਗੇ, ਸੋ ਮੈਂ ਰਸਤਾ ਭਟਕ ਚੁੱਕਿਆ, ਬਟ ਚਲੋ ਜਿੱਧਰੋਂ ਰਸਤਾ ਮਿਲੇਗਾ ਆਪਾਂ ਚੱਲਦੇ ਹਾਂ ਜੀ। ਆਜੋ ਕਰਦੇ ਹਾਂ ਟਰੈਕਿੰਗ।
ਜਾਣਾ ਤੇ ਹੈ, ਇੱਕ ਐਸੇ ਘਾਹ 'ਚ ਫਸ ਗਏ ਆ ਜਿੱਥੇ ਪੈਰ ਅੱਧੇ ਤੋਂ ਜ਼ਿਆਦਾ ਖੁੱਭਦਾ। I don't know ਇੱਥੇ ਅਲਾਉਡ ਵੀ ਹੈਗਾ ਕਿ ਨਹੀਂ ਇੱਧਰੋਂ ਜਾਣਾ, ਬਟ ਚੱਲ ਪਏ ਆ ਜੀ। ਕਾਫੀ ਉੱਪਰ ਆ ਗਏ ਆ ਜੀ, ਔਰ ਸਾਡੇ ਫੋਨ ਦੀ ਬੈਟਰੀ ਵੀ ਲੋ ਹੋ ਗਈ ਹੈ। ਪਹਾੜ ਥੋੜਾ ਜਿਹਾ ਰਹਿ ਗਿਆ ਹੋਰ ਉੱਪਰ ਚੜ੍ਹਨ ਵਾਸਤੇ। ਸੀਨ ਅਦਭੁਤ ਹੈ ਜੀ, ਅਲੱਗ ਤਰ੍ਹਾਂ ਦਾ ਨਜ਼ਾਰਾ। ਤੇ ਹੋਰ ਉੱਪਰ ਜਾਣ ਦੀ ਤਿਆਰੀ ਆ। ਅਸੀਂ ਆ ਜੀ ਹਿੱਲ ਦੇ ਬਿਲਕੁਲ ਉੱਪਰ। ਪਿੱਛੇ ਦਾ ਨਜ਼ਾਰਾ ਤੁਸੀਂ ਦੇਖ ਸਕਦੇ ਹੋ, ਉੱਪਰ ਬੀਚ ਦਿਖ ਰਿਹਾ। ਠੀਕ ਹੈ ਜੀ, ਪੂਰਾ ਮਾਊਂਟ ਦਾ ਵਿਊ। ਔਰ ਅਗਰ ਮੈਂ ਦਿਖਾਵਾਂ ਕਿ ਇਸ ਟਾਈਮ ਕਿੱਥੇ ਆ, ਸੋ ਆਲਮੋਸਟ ਮੈਂ ਹਿੱਲ ਦੇ ਉੱਪਰ ਆ। ਸੋ ਥੋੜ੍ਹਾ ਜਿਹਾ ਰਹਿ ਗਿਆ ਅੱਗੇ, ਬਟ ਰਾਹ ਬੰਦ ਹੈ ਜੀ। ਤੁਸੀਂ ਪਿੱਛੇ ਦੇਖਦੇ ਹੋ ਮੇਰੇ ਫੈਂਸ ਹੈ, ਸੋ ਇਸ ਤੋਂ ਅੱਗੇ ਮੈਂ ਨਹੀਂ ਜਾ ਸਕਦਾ, ਇਹ ਲਾਸਟ ਹੈ। ਕਹਿੰਦੇ ਨੇ ਪਹਾੜੀ ਚੜ੍ਹਨ 'ਚ ਉਨਾ ਖਤਰਾ ਨਹੀਂ ਹੁੰਦਾ ਜਿੰਨਾ ਪਹਾੜੀ ਉਤਰਦੇ ਟਾਈਮ ਹੁੰਦਾ, ਕਿਉਂਕਿ ਪਹਾੜੀ ਤੁਹਾਨੂੰ ਔਰ ਤੁਹਾਡੇ ਸਰੀਰ ਨੂੰ ਥੱਲੇ ਨੂੰ ਸੁੱਟਦੀ ਹੈ, ਬੰਦੇ ਦੀ ਬੋਡੀ ਖੁਦ ਧੱਕਾ ਮਾਰਦੀ ਆ।
ਅਗਰ ਪੈਰ ਕਦਮ ਸੰਭਾਲ ਕੇ ਨਹੀਂ ਰੱਖਿਆ, ਸੋ ਮੋਚ ਦਾ ਕਾਰਨ ਤੇ ਲਾਜ਼ਮੀ ਹੈ। ਠੀਕ ਹੈ ਜੀ, ਮੋਚ ਆਊਗੀ ਆਊਗੀ। ਔਰ ਇੱਥੇ ਪ੍ਰੋਹਿਬਿਟਡ ਏਰੀਆ ਜਿੱਥੇ ਅਸੀਂ ਵੜ ਗਏ ਹਾਂ, ਅਲਾਊਡ ਨਹੀਂ ਹੈਗਾ ਕਿਉਂਕਿ ਫੈਂਸ ਲਾਈ ਹੋਈ ਆ। ਔਰ ਅੱਗੇ ਹੁਣ ਆਪਾਂ ਨੂੰ ਇਹ ਗੇਟ ਟੱਪਣਾ ਪੈਣਾ ਜੀ। ਠੀਕ ਹੈ ਜੀ, ਸੋ ਅਸੀਂ ਟੱਪਾਂਗੇ ਜੀ ਗੇਟ। ਅਸੀਂ ਉਸ ਪਹਾੜੀ ਦੇ ਉੱਪਰੋਂ ਦੀ ਗੇਟ ਟੱਪ ਕੇ ਥੱਲੇ ਆ ਰਹੇ ਹਾਂ ਤੇ ਫਿਰ ਫੈਂਸ ਲੱਗੀ ਹੋਈ ਹੈ ਔਰ ਆਪਾਂ ਨੇ ਹੁਣੇ ਫੈਂਸ ਟੱਪਣੀ ਹੈ ਜੀ। ਬਿਲਕੁਲ ਬਰੀਕ ਜਿਹੀ ਉੱਪਰ ਤਾਰ ਹੈ ਜੋ ਵਿਖੂਗੀ ਨਹੀਂ, ਬਿਲਕੁਲ ਨਜ਼ਰ ਨਹੀਂ ਆ ਰਹੀ। ਨੇੜੇ ਜਾ ਕੇ ਦੇਖਦੇ ਹਾਂ ਤੇ ਇਹ ਤਾਰ ਹੈ। ਠੀਕ ਹੈ ਜੀ, ਸੋ ਇਹਨੂੰ ਟੱਪਣਾ ਆਪਾਂ, ਇਹ ਵੀ ਟੱਪ ਲਈ ਆਪਾਂ। ਤੋਂ ਬਾਅਦ ਅਸੀਂ ਜਾ ਰਹੇ ਹਾਂ ਅੱਗੇ। ਸੋ ਚੜ੍ਹੇ ਸੀਗੇ ਅਸੀਂ ਸਿੱਧਾ ਪਹਾੜ ਦੇ ਬਿਨਾਂ ਰਸਤਿਆਂ ਤੋਂ, ਬਟ ਅਸੀਂ ਹੁਣ ਥੱਲੇ ਜਾ ਰਹੇ ਹਾਂ ਤੇ ਅੱਗੇ ਰਸਤਾ ਜੀ ਬੰਦ ਬਿਲਕੁਲ। ਸਾਈਡ ਤੇ ਇੱਕ ਗੇਟ ਹੈ ਜਿੱਥੇ ਲਿਖਿਆ ਹੈ ਡੇਂਜਰ ਪੋਇਜ਼ਨ। ਸੋ ਇੱਥੋਂ ਪਤਾ ਨਹੀਂ ਅਲਾਊਡ ਹੈ ਕਿ ਨਹੀਂ ਜਾਣਾ, but we'll try to open it. ਔਰ ਸਾਨੂੰ ਛਾਲ ਮਾਰ ਕੇ ਕ੍ਰੋਸ ਕਰਨਾ। ਇੱਧਰੋਂ ਗਏ ਹਾਂ ਜੀ ਅਸੀਂ ਬਿਲਕੁਲ ਥੱਲੇ। ਲੋਕ ਕੈਂਪਿੰਗ ਵਾਸਤੇ ਆਏ ਹੋਏ ਨੇ ਇੱਥੇ ਆਪਣੀਆਂ ਗੱਡੀਆਂ ਲੈ ਕੇ। ਠੀਕ ਹੈ ਜੀ, ਕੈਬਿਨ ਲੋਕਾਂ ਨੇ ਬੁੱਕ ਕਰਾਏ ਹੁੰਦੇ ਆ। ਬਿਲਕੁਲ ਗੱਡੀਆਂ ਦੇ ਪਿੱਛੇ ਦੇਖੋ, ਇੱਕ ਜਗ੍ਹਾ ਮੁੱਲ ਲਿੱਤੀ ਹੋਈ ਹੈ, ਆਪਣੇ ਟ੍ਰੇਲਰ ਗੱਡੀਆਂ ਲਾਈਆਂ ਹੋਈਆਂ ਨੇ। ਇੱਥੇ ਬਣਾਉਂਦੇ ਨੇ, ਇੱਥੇ ਖਾਂਦੇ ਨੇ। ਸੈਟਰਡੇ ਵਾਲੇ ਦਿਨ ਪ੍ਰੋਪਰ ਇੰਜੋਏ ਕਰਦੇ ਨੇ ਲੋਕ। ਠੀਕ ਹੈ ਜੀ, ਔਰ ਅਗਰ ਦੇਖੋ। Hi sir, hi ma'am, how are you?
Thank you.
So enjoying your Saturday?
Wonderful.
Wonderful, all good, bye bye. ਕੋਈ ਅਖਬਾਰ ਪੜ੍ਹ ਰਿਹਾ, ਕੋਈ ਬਾਰਬੀਕਿਊ ਦੀ ਤਿਆਰੀ ਕਰ ਰਿਹਾ ਜੀ। ਠੀਕ ਹੈ ਜੀ, ਕਿੱਥੇ ਪਿਆਰ ਵਾਲੀਆਂ ਜੋੜੀਆਂ ਬੈਠੀਆਂ ਨੇ। ਔਰ ਇਹ ਕਾਫੀ ਖਤਰਨਾਕ ਬੀਚ ਹੈ। ਸੋ ਇੱਥੇ ਮਾਊਂਟ ਮੰਗਾਨੂਈ ਲਾਈਫ ਗਾਰਡ ਸਰਵਿਸ ਵੀ ਅਵੇਲੇਬਲ ਹੈ। ਸੋ ਇਹ ਸੀ ਜੀ ਦਿਨ ਦੀ ਟਰੈਕਿੰਗ ਜੋ ਹਿੱਲ ਦੇ ਹਾਫ ਤੱਕ ਮੈਂ ਚੜ੍ਹ ਕੇ ਜਾ ਸਕਿਆ। ਸੋ ਇਸ ਤੋਂ ਬਾਅਦ ਅਸੀਂ ਸ਼ਾਮ ਨੂੰ ਹੁਣ ਦੁਬਾਰਾ ਆਉਣਾ ਜੀ। ਸੋ ਸ਼ਾਮ ਨੂੰ ਬਾਕੀ ਫਰੈਂਡਸ ਇੰਜੋਏ ਕਰਨਾ। ਸੋ ਮੇਰਾ ਮਨ ਮੇਨ ਇਹੀ ਸੀਗਾ ਕਿ ਇਸ ਹਿੱਲ ਦੇ ਟੋਪ ਤੱਕ ਜਾਇਆ ਜਾਵੇ। ਸੋ ਮੈਂ ਤੁਹਾਨੂੰ ਵਾਪਸ ਲੈ ਕੇ ਆਉਂਗਾ ਜੀ। ਸੋ ਤੁਹਾਨੂੰ ਫਿਰ ਦਿਖਾਉਂਦੇ ਹਾਂ ਜੀ ਟੋਪ ਆਫ ਦਾ ਹਿੱਲ ਕਿੱਦਾਂ ਪਹੁੰਚਣਾ ਔਰ ਕਿੰਨਾ ਵਕਤ ਲੱਗਦਾ। ਚੰਗਾ ਦੋਸਤੋ, ਮਿਲਦੇ ਹਾਂ ਦੁਬਾਰਾ ਸ਼ਾਮ ਤੱਕ, ਦੁਬਾਰਾ ਪਹੁੰਚਦੇ ਹਾਂ ਜੀ ਹਿੱਲ ਤੇ। ਆ ਜਾਓ ਫਿਰ।
ਸੋ ਆਲਮੋਸਟ ਸ਼ਾਮ ਦਾ ਵੇਲਾ ਹੋ ਚੁੱਕਿਆ ਜੀ। ਹਿੱਲ ਬਿਲਕੁਲ ਸਾਹਮਣੇ ਆ ਤੁਹਾਡੇ, ਜਿਸ ਤੇ ਅਸੀਂ ਜਾਣਾ ਆ। ਸੋ ਟਰੈਕਿੰਗ ਕਰਕੇ ਮੈਂ ਚੱਲ ਪਿਆ ਜੀ ਉੱਪਰ, ਠੀਕ ਹੈ ਜੀ। ਔਰ ਇਹ ਪੂਰੇ ਰਸਤੇ ਦੀ ਮੈਂ ਵੀਡੀਓ ਬਣਾਉਂਗਾ ਪ੍ਰੋਪਰ। ਤੁਹਾਨੂੰ ਸੀ ਸਾਈਡ ਦਿਖ ਰਿਹਾ ਆ, ਠੀਕ ਹੈ ਜੀ। ਸੋ ਕਾਫੀ ਉੱਚੀ ਹੈ ਹਿੱਲ, ਸੋ ਜਾਣ 'ਚ ਕਾਫੀ ਵਕਤ ਲੱਗਣਾ ਆ। ਸੋ ਆਜੋ, ਨਾਲ ਨਾਲ ਨਜ਼ਾਰਾ ਦੇਖੋ ਜੀ ਔਰ ਫਿਰ ਉਸ ਤੋਂ ਬਾਅਦ ਮਿਲਦੇ ਹਾਂ ਜੀ ਟੋਪ ਆਫ ਦਾ ਹਿੱਲ, ਠੀਕ ਹੈ ਜੀ। ਰਸਤੇ 'ਚ ਰੁਕਦੇ ਹਾਂ ਕਿਧਰੇ, ਜੋ ਵੀਡੀਓ ਜੋ ਸੀਨਸ ਨੇ ਪ੍ਰੋਪਰ ਮੈਂ ਪਾ ਰਿਹਾ। ਸੋ ਦੇਖਦੇ ਰਹੋ ਔਰ ਕਰੋ ਇੰਜੋਏ ਦੋਸਤੋ। ਆਜੋ ਫਿਰ ਚਲਦੇ ਹਾਂ ਜੀ ਔਰ ਮਿਲਦੇ ਹਾਂ ਟੋਪ ਤੇ।
ਗਏ ਹਾਂ। ਇਸ ਟਾਈਮ ਪੂਰਾ ਥੱਕ ਚੁੱਕਿਆ ਵਾਂ, ਬਹੁਤ ਉੱਪਰ ਆ ਚੁੱਕਿਆ। ਮੈਂ ਕਹਿੰਦਾ ਅਗਰ ਕੋਈ ਕਹਿੰਦਾ ਹੇਮਕੁੰਟ ਸਾਹਿਬ ਦੀ ਚੜ੍ਹਾਈ ਔਖੀ ਆ, ਉਹ ਬੋਲਿਆ ਵੀ ਨਹੀਂ ਜਾ ਰਿਹਾ। ਸੋ ਮੈਂ ਕਹਿੰਦਾ ਜੀ ਉਹਦੇ ਜਿੰਨੀ ਆਲਮੋਸਟ ਇਹ ਵੀ ਔਖੀ ਆ ਜੀ। ਉੱਥੇ ਪਹੁੰਚਣਾ ਸੌਖਾ ਨਹੀਂ ਹੈਗਾ, ਕਾਫੀ ਬੰਦੇ ਅੱਧੇ 'ਚ ਦਮ ਤੋੜ ਜਾਂਦੇ ਆ। ਬਟ ਜਿਹੜੇ ਇੱਥੇ ਰਹਿੰਦੇ ਆ ਗੋਰੇ ਕਾਫੀ ਹੈਲਦੀ ਨੇ। ਆਪਣੇ ਵਾਲੇ ਬੰਦੇ ਵੀ ਹੈਲਦੀ ਦਿਖਦੇ ਆ, ਪਰ ਆਪਣੇ ਵਾਲੇ ਬੰਦੇ ਕੁਝ ਨਸ਼ਿਆਂ ਨੇ ਮਾਰੇ ਹੋਏ ਆ, ਕੁਝ ਮੇਰੇ ਵਰਗੇ ਜਿਹੜੇ ਜਮਾਂ ਐਕਸਰਸਾਈਜ਼ ਨਹੀਂ ਕਰਦੇ, ਸੋ ਉਹਨਾਂ ਨੇ ਮਾਰੇ ਹੋਏ ਆ। ਸੋ ਬਟ ਫਿਰ ਵੀ ਮੈਂ ਪਹੁੰਚ ਰਿਹਾ। ਅਪਰੋਕਸੀਮੇਟ ਅਜੇ 20 ਮਿੰਟ ਦਾ ਰਸਤਾ ਪਿਆ ਹੋਇਆ ਹੈ। 30 ਮਿੰਟ ਮੈਂ ਚੜ੍ਹ ਚੁੱਕਿਆ ਵਾਂ ਔਰ ਬਿਲਕੁਲ ਸਿੱਧੀ ਚੜ੍ਹਾਈ ਆ। ਪਹਾੜ ਮੈਂ ਤੁਹਾਨੂੰ ਦਿਖਾਊਂਗਾ ਫੋਟੋ ਖਿੱਚ ਕੇ ਬਾਅਦ ਚੋਂ ਕਿ ਜਿਸ ਪਹਾੜ ਦੇ ਉੱਤੇ ਮੈਂ ਚੜ੍ਹਿਆ ਵਾਂ ਉਹ ਸੌਖਾ ਨਹੀਂ ਹੈਗਾ। ਠੀਕ ਹੈ ਦੋਸਤੋ, ਅੱਗੇ ਲੈ ਕੇ ਚੱਲਦਾ ਵਾਂ, ਫਿਰ ਮਿਲਦੇ ਹਾਂ ਜੀ ਟੋਪ ਤੇ। ਚੰਗਾ ਜੀ। ਸੋ ਸਾਹ ਲੈਣ ਤੋਂ ਬਾਅਦ ਲੋ ਜੀ ਤਿਆਰੀ ਹੈ ਫਿਰ ਅੱਗੇ ਜਾਣ ਦੀ। ਠੀਕ ਹੈ ਜੀ। ਔਰ ਦੇਖੋ ਸੀਨ ਕਿੰਨਾ ਨਜ਼ਾਰੇਦਾਰ ਹੈ ਔਰ ਦਿਨ ਢਲਦਾ ਜਾ ਰਿਹਾ ਹੈ। ਇਹ ਦੇਖੋ ਜੀ ਨਾਈਟ ਦਾ ਸੀਨ ਪ੍ਰੋਪਰ ਦਿਖ ਰਿਹਾ, ਦਿਨ ਇਸ ਟਾਈਮ ਡੁੱਬ ਚੁੱਕਿਆ ਆ। ਸੋ ਆਜੋ ਅੱਗੇ ਤੁਹਾਨੂੰ ਸੂਰਜ ਡੁੱਬਦੇ ਹੋਏ ਸੀਨ ਦਿਖਾਉਂਦੇ ਆ। ਸੋ ਅੱਗੇ ਸਨਸੈਟ ਦਾ ਸੀਨ ਬੜਾ ਮਸਤ ਆਣਾ ਆ। ਸੋ ਕਿਆ ਬਾਤ ਆ, ਲਾਈਟਾਂ ਜਗ ਪਈਆਂ ਜੀ ਔਰ ਕਿੰਨੀ ਮਸਤ ਨਜ਼ਾਰੇਦਾਰ ਸ਼ਿਪ ਲੱਗ ਰਹੀ ਜਿਹੜੀ ਦਿਨੇ ਲਾਈਟ ਬੰਦ ਸੀਗੀ ਜਿਹਦੀ। ਸੋ ਚਲਦੇ ਹਾਂ ਜੀ ਅੱਗੇ, ਦੇਖਦੇ ਹਾਂ ਕਦੋਂ ਤੱਕ ਪਹੁੰਚਦੇ ਹਾਂ। ਹੌਲੀ ਹੌਲੀ ਦਿਨ ਡੁੱਬ ਰਿਹਾ, ਹਨੇਰਾ ਹੋ ਰਿਹਾ। ਸੋ ਅੱਗੇ ਸਾਨੂੰ ਇੱਕ ਲੇਡੀ ਮਿਲੀ, ਸੋ ਇਹਨੇ ਸਾਨੂੰ ਪ੍ਰੋਪਰ ਦੱਸਿਆ ਕਿ ਕਿੱਧਰੋਂ ਕਿੱਧਰੋਂ ਜਾਣਾ ਆ, ਕਿਉਂਕਿ ਰਸਤੇ ਕਾਫੀ ਪੈਂਦੇ ਸੀਗੇ, ਕੋਈ ਸ਼ੋਰਟ ਵੇ ਸੀਗਾ, ਕੋਈ ਲੌਂਗ ਵੇ ਸੀਗਾ। ਸੋ ਜਿੱਦਾਂ ਜਿੱਦਾਂ ਉਹਨੇ ਗਾਈਡ ਕੀਤਾ, ਸੋ ਅਸੀਂ ਚੱਲ ਪਏ ਹਾਂ ਜੀ ਉੱਪਰ ਨੂੰ। ਦੇਖੋ ਸੂਰਜ ਡੁੱਬ ਚੁੱਕਿਆ ਇਸ ਟਾਈਮ, ਦਿਨ ਡੁੱਬ ਰਿਹਾ, ਸੀਨ ਬਹੁਤ ਮਸਤ ਹੈ। ਸੋ ਆਜੋ ਦੋਸਤੋ, ਮਿਲਦੇ ਹਾਂ ਜੀ ਉੱਪਰ। ਸੋ ਫਾਈਨਲੀ ਪਹੁੰਚ ਗਏ ਹਾਂ ਜੀ ਅਸੀਂ ਟੋਪ ਤੇ। ਠੀਕ ਹੈ ਜੀ। ਔਰ ਟੋਪ ਤੇ ਕਾਫੀ ਅੱਛੀ ਲੋ ਸੀਗੀ ਕਿਉਂਕਿ ਦਿਨ ਡੁੱਬ ਰਿਹਾ ਸੀ ਉੱਪਰ, ਕਿਉਂਕਿ ਟੋਪ ਤੇ ਹਿੱਲ ਸੀਗਾ, ਬਟ ਹਿੱਲ ਤੋਂ ਸਿਟੀ ਦਾ ਨਜ਼ਾਰਾ ਬੜਾ ਵਧੀਆ, ਉਹ ਦਿਖਾਉਣਾ ਤੁਹਾਨੂੰ ਮੈਂ। ਅਗਰ ਅਸੀਂ ਇੱਥੋਂ ਦੇਖਦੇ ਹਾਂ ਔਰ ਕਾਫੀ ਜ਼ੂਮ ਕਰਨੀ ਪਈ ਕਿਉਂਕਿ ਸਿਟੀ ਕਾਫੀ ਦੂਰ ਰਹਿ ਜਾਂਦੀ ਆ। ਔਰ ਰਾਤ ਨੂੰ tauranga ਸਿਟੀ ਬਹੁਤ ਸੋਹਣੀ ਲੱਗਦੀ ਆ ਉੱਪਰੋਂ ਦੀ, ਜਿੱਦਾਂ ਦੀ ਮੈਂ ਗੂਗਲ 'ਤੇ ਫੋਟੋਆਂ ਕੱਢ ਕੇ ਵੇਖੀਆਂ ਸੀਗੀਆਂ ਵੀ ਟੋਪ 'ਤੇ ਜਾਣ ਤੋਂ ਬਾਅਦ ਕਿੱਦਾਂ ਲੱਗਦਾ ਔਰ ਕਿੱਦਾਂ ਦੁਨੀਆ ਦੇਖੋ ਸ਼ਿਪ ਦੇ ਉੱਤੇ ਬੈਠੀ ਹੋਈ ਹੈ ਔਰ ਬੈਠ ਕੇ ਮੂਵੀ ਦਾ ਨਜ਼ਾਰਾ ਲੈ ਰਹੀ ਹੈ, ਉਹ ਵਾਈਨ ਪੀ ਰਹੀ ਹੈ। ਸੋ ਦੁਨੀਆ ਇੰਜੋਏ ਕਰਦੀ ਹੈ ਜੀ ਸੈਟਰਡੇ ਸੰਡੇ ਨੂੰ ਇੱਥੇ, ਆਪਣੀ ਲਾਈਫ ਦਾ ਸਟ੍ਰੈਸ ਦੂਰ ਕਰਦੇ ਨੇ ਲੋਕ। ਸੋ ਆਜੋ ਹੋਰ ਬਥੇਰੀਆਂ ਵੀਡੀਓਜ਼ ਜੋ ਸੀਨ ਮੈਂ ਪਾਏ ਆ ਤੁਹਾਨੂੰ ਦਿਖਾਉਣਾ ਆ, ਤੇ ਉਸ ਤੋਂ ਬਾਅਦ ਫਿਰ ਕਰਦੇ ਹਾਂ ਜੀ ਵਾਪਸੀ ਦੀ ਤਿਆਰੀ। ਚੰਗਾ ਦੋਸਤੋ, ਆਜੋ ਫਿਰ।
ਸੋ ਲਓ ਜੀ, ਸ਼ਾਮ ਦਾ ਵੇਲਾ ਹੋ ਗਿਆ ਜੀ, ਹੁਣ ਵਾਪਸੀ ਜਾਣ ਦੀ ਤਿਆਰੀ। ਔਰ ਸੀਨ ਬੜੇ ਮਸਤ ਸੀਗੇ ਟੋਪ ਹਿੱਲ ਤੋਂ ਜੋ ਮੈਂ ਦੇਖੇ ਆ। ਅਕਸਰ ਗੂਗਲ ਤੇ ਦੇਖਿਆ ਸੀਗਾ, ਵੀਡੀਓਜ਼ ਮੈਂ YouTube ਤੇ ਦੇਖੀਆਂ ਸੀਗੀਆਂ, ਲੋਕ ਜੋ ਗਏ ਆ। ਸੋ ਨਿਊਜ਼ੀਲੈਂਡ 'ਚ ਫਸਟ ਟਰੈਕਿੰਗ ਸੀ ਜਿਹੜੀ ਮੈਂ ਹਿੱਲ ਦੇ ਟੋਪ ਤੇ ਗਿਆ ਵਾਂ। ਸੋ ਹੁਣ ਤਿਆਰੀ ਹੈ ਜੀ ਵਾਪਸੀ ਦੀ। ਸੋ ਆਜੋ ਵਾਪਸ ਚੱਲਦੇ ਹਾਂ, ਹਨੇਰਾ ਕਾਫੀ ਹੋ ਗਿਆ ਦੋਸਤੋ। ਔਰ ਰਸਤੇ ਦੇ ਵਿੱਚ ਪ੍ਰੋਪਰ ਦੁਨੀਆ ਜੀ ਆ ਵੀ ਰਹੀ ਹੈ, ਕੁਝ ਜਾ ਰਹੇ ਆ। ਸੋ ਲਾਈਟ ਲੂਟ ਜੀ ਬਾਲ ਕੇ ਪ੍ਰੋਪਰ ਫੋਨ ਦੀ ਫਿਰ ਜਾਣਾ ਹੈ। ਹੁਣ ਦੇਖਦੇ ਉਤਰਨ ਦੇ ਕਿੰਨਾ ਟਾਈਮ ਲੱਗਦਾ ਜੀ। ਸੋ ਉਸ ਤੋਂ ਬਾਅਦ ਅੱਗੇ ਚੱਲਦੇ ਹਾਂ ਦੋਸਤੋ ਔਰ ਦੇਖਦੇ ਹਾਂ ਫਿਰ ਅੱਗੇ ਨਜ਼ਾਰੇ ਕਿੱਦਾਂ ਦੇ ਆ ਜੀ ਵਾਪਸ ਜਾ ਕੇ। ਆ ਜਾਓ। ਸੋ ਫਾਈਨਲੀ ਪਹਾੜ ਤੋਂ ਥੱਲੇ ਉਤਰ ਗਏ ਤੇ ਅਸੀਂ ਆ ਗਏ ਹਾਂ ਜੀ ਆਪਣੀ ਗੱਡੀ ਕੋਲ। ਤੇ ਹੁਣ ਉਸ ਤੋਂ ਬਾਅਦ ਜਾਣਾ ਆਪਾਂ ਆਪਣਾ ਬੇਲੀਆਂ ਕੋਲ ਤੇ ਉਸ ਤੋਂ ਬਾਅਦ ਆਪਾਂ ਫਿਰ ਚੱਲਾਂਗੇ ਜੀ ਕਲੱਬ। ਔਰ ਆਪਣੇ ਸੰਦ ਭਾਂਡੇ ਆਪਾਂ ਰੱਖਤੇ ਆ ਜੀ ਗੱਡੀ ਦੇ ਵਿੱਚ, ਠੀਕ ਹੈ ਜੀ। ਹੁਣ ਚੱਲਦੇ ਹਾਂ ਜੀ ਡਰਾਈਵਰ ਸੀਟ ਵੱਲ ਨੂੰ ਤੇ ਯਾਰ ਜੀ ਚੱਲੇ ਨੇ ਘਰ ਨੂੰ। ਸੋ ਦੋਸਤੋ, ਇਹ ਹੈ ਜੀ Part 1, ਕਿਉਂਕਿ ਘੁੰਮੇ ਕਾਫੀ ਜਗ੍ਹਾ ਜੀ, tauranga, ਉਸ ਤੋਂ ਬਾਅਦ ਟੀ ਪੁੱਕੀ, ਉਸ ਤੋਂ ਬਾਅਦ ਹੁੱਕਾ ਫੋਲ, ਟਾਪੂ ਐਂਡ ਰੋਟੋਰੂਆ। ਸੋ ਨੈਕਸਟ ਪਾਰਟ ਮੈਂ ਜੇ ਪਾਉਂਗਾ, ਕਿਉਂਕਿ ਇੱਕੋ ਵਲੋਗ ਦੇ ਵਿੱਚ ਸਭ ਕੁਝ ਨਹੀਂ ਫਿੱਟ ਆ ਸਕਦਾ ਸੀਗਾ। ਸੋ ਮਿਲਦੇ ਹਾਂ ਜੀ ਅਗਲੇ ਵਲੋਗ ਦੇ ਵਿੱਚ। ਫਿਲਹਾਲ ਦੇ ਲਈ ਤੁਸੀਂ ਇਹਨੂੰ ਇੰਜੋਏ ਕਰੋ। ਔਰ ਤਿੰਨ ਪਾਰਟ ਬਣਨੇ ਆ, ਫਸਟ ਪਾਰਟ ਹੈ, ਫਿਰ ਸੈਕਿੰਡ ਪਾਰਟ ਔਰ ਥਰਡ ਪਾਰਟ। ਔਰ ਫੋਲੋ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਇੱਕ ਤੋਂ ਇੱਕ ਘੈਂਟ ਸੀਨ ਔਰ ਵੀਡੀਓ ਔਰ ਵਲੋਗ ਆਣੇ ਆ ਜੀ ਨਿਊਜ਼ੀਲੈਂਡ ਤੇ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚੋਂ। ਚੰਗਾ।